ਕਮ ਦਸ ਕੀ ਕਮ ਇਹਦਾ ਕੀ ਪਿਆਰ ਤੇਰੇ ਇੱਕ ਆ ਮਕਾਦੋ ਕੀਤਾ ਦੱਸੀ ਦੱਸ ਦੇ ਨਹੀਂਰਾ ਇਹਦਾ ਫੋਨ ਚੱਲ ਰਿਹਾ ਹੈਰਾ ਇਹ ਨਹੀਂ ਵੀ ਪਤਾ ਕਿਦਾ ਨਾ ਉਹ ਚੱਲ ਕਰੋ ਕਰਕੇ ਚੱਲੋ ਚੱਲੋ ਨਹੀਂ ਕਮੈਂਟ ਕਰ ਨੇ ਜਾਂਦੇ ਇਧਰ ਰੁਕ ਜਾ ਨਾ ਇਹ ਨਾ ਨਾ ਫੋਨ ਤਾਂ ਫੇਟੋ ਕੇ ਨੇ ਬਚਾ ਜਣਾ ਇਹ ਚੱਲ ਮਰ ਬਾਈ ਬਾਈ ਪ੍ਰੀਤਾ ਮੇਰੀ ਯੰਦਰੀ ਚੱਲ ਪਰਲੇ ਪਾਸੇ ਹੋਏ ਪ੍ਰੀਤਾ ਬਾਈ ਬਾਈ ਪ੍ਰੀਤਾ ਮਰ ਗਈ ਯੰਦਰੀ ਅਸੇ ਸੱਟਦੀ ਹੈ ਦੋਵਾਂ ਜੀਆਂ ਨੇ ਇਹ ਨਹੀਂ ਪ੍ਰੀਤਾ ਢਾੜੀ ਜਾਣ ਦੇ ਮਾ ਮੈਂ ਕੋ ਕੀ ਕਾਇਆ ਨੇ ਆ ਵੇਖੋ ਜੀ ਮੈਨੂੰ ਕੋਲ ਪਾਈ ਜਾਂਦੀ ਐ ਕੋਲ ਪਾਈ ਜਾਂਦੀ ਐ ਮੈਂ ਵੀ ਚੱਲੀ ਪ੍ਰੀਤ ਡਾੜੀ ਮੈਂ ਵੀ ਚੱਲੇ ਤੂੰ ਤੂੰ ਜਿਆ ਨਹੀਂ ਸਾਂਭਣੀ ਐ ਚੱਲ ਪ੍ਰੀਤ ਡਾੜੀ ਆ ਵੇਖੋ ਹੁਣ ਕਿਵੇਂ ਰੋਂਦੀ ਪਈ ਓਨੇ ਸਾਡੀ ਇਲਾਜ ਕੋਈ ਨਹੀਂ ਇਸ ਰੱਖੀ ਦੱਸੇ ਸਾਡੀ ਮੈਂ ਵੀ ਚੱਲੀ ਉਹਦੇ ਨਾਲ ਕਿੱਤੇ ਗਈ ਜੜੀ ਮੇਰੀ ਕੁੜੀ ਪ੍ਰੀਤ ਡਾੜੀ ਸੱਕੀ ਪ੍ਰੀਤ ਡਾੜੀ ਨਾਲਾ ਨਾ ਰਾਇਰ ਨਾ ਪੋਣਾ ਹਾਏ ਪ੍ਰੀਤ ਡੈਡੀ ਸੱਤੀ ਆ ਵੇ ਲੋਕੀ ਅੰਤ ਮਾੜਾ ਖਾਣ ਦੇ ਸੱਡਾਂ ਅੰਤ ਮਾੜਾ ਕੀਤਾ ਸੀਗਾ ਸਾਨੂੰ ਕਈ ਵਾਰੀ ਮੇਰੇ ਦੋ ਮੂਹਵਰੀ ਤੇ ਨਕਾਲੇ ਕਰਾਏ ਨੇ ਅੱਜ ਸੱਟੇ ਮਾਰ ਕੇ ਪਰੇ ਕੀਤੀ ਕਿਉਂਕਿ ਸੀ ਦੋਵੇਂ ਜੀ ਐਸ ਸੀਗੇ ਕਿਉਂਕਿ ਇਹਨਾਂ ਨੇ ਅੰਤ ਮਾੜਾ ਕੀਤਾ ਸੀਗਾ ਇੱਕ ਰੀ ਨੀ ਦੋਵਰੀਂ ਤੇ ਜੇ ਰੀ ਨੇ ਕਿਉਂ ਕਿ ਕਿੱਥੇ ਗਈ ਚਲੀ ਆ ਪ੍ਰੀਤ ਡੈਡੀ ਮਰਨ ਪ੍ਰੀਤ ਡੈਡੀ ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਫੇਰ শেয়ার ਕਰਾਂਗੇ ਹਾਂ ਇਹ ਤੇ ਦਾਦੀ ਮੈਂ ਤੇ ਦੱਸਿਆ ਆਪਣੀ ਕਿ ਉਹ ਅੱਜ ਕੱਲਾ ਗਿਆ ਹੈ ਮੌਤ ਕਿਥੇ ਲਗ ਗਈ ਤਾ ਆਪਣੀ ਬੇਟੀ ਨੂੰ ਕਿਉਂ ਮੌਤੇ ਘੜ ਉਤਾਰਿਆ ਤੁਸੀਂ ਸਰ ਇਹਨੇ ਦੋ ਵਾਰ ਹੀ ਕਾਰੇ ਅਸੀਂ ਦੇਖ ਲਿੱਤੇ ਹੈ ਹੱਥ ਪੈਰ ਜੋੜੇ ਸੀਗੇ ਪਰ ਤੁਸ ਤੋ ਕਹਿਣਾ ਮਾਰਾਂ ਗਿਆ ਮੰਨ ਗਿਆ ਇਹ ਜਿੱਦ ਨੇ ਸੀ ਕਾਟ ਕੀਤਾ ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ ਮੈਂ ਡਾਕਟਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆ ਮਿੱਕੀ ਕੁੜੀ ਨੇ ਕਹਿੰਦੀ ਪਾਪਾ ਆਹ ਦੱਲਣਾ ਆਪਣੇ ਨਾਲ ਜੋਣੇ ਕੀ ਦੱਸਿਆ ਕੁੜੀ ਨੇ ਕਹਿੰਦੀ ਪਾਪਾ ਕੋਣ ਕੁਝ ਦੇਣਾ ਚਾਹੁੰਦੇ ਹੋਂ ਕੋਣ ਆਪਣੀ ਪ੍ਰੀਤ ਮੈਂ ਲੋਹੇ ਰੱਤ ਜੋੜੇ ਮੈਂ ਆਹ ਪੁੱਤ ਲੈ ਲਿਆ ਇਹਦੇ ਤੋਂ 1.5 ਮਹੀਨਾ ਮੈਂ ਪਹਿਲਾਂ ਮੇਰੇ ਦਫ਼ਤਰ ਤੱਕ ਵੀ ਪਤਾ ਮੈਂ ਆਪ ਵੀ ਨਹਿਰ ਚਾਲ ਮਾਰਨ ਗਿਆ ਮੈਂ ਆਹ ਪੁੱਤ ਸੰਭ ਜਾਂਦਾ ਕਿ ਪਤਾ ਡਾਰੀ ਜਾਂ ਪਰ ਉਹਦੇ ਚੱਲ ਫਿਰ ਕੀ ਹੋਇਆ ਫਿਰ ਜਦ ਮੈਂ ਉਧਰ ਆਇਆ ਮੈਂ ਕਿਹਾ ਪੁੱਤ ਆ ਕੀ ਕਹਾੜਾ ਕੀਤਾ ਦੈਂਪੀ ਮੈਂ ਕਰਨੇ ਕਰਨਾ ਜੋ ਤੁਹਾਡੇ ਕੋਲ ਹੈ ਕਿਹੜੀ ਨਹਿਰ ਹੈ ਸਟਾ ਗੁਰੇ ਨਾਮ ਆਪਣਾ ਨੋਗਾਰੋਪੇ ਫਾਕ ਸੰਗੋਸਪੀਟਲ ਤਾਂ ਕਿਵੇਂ ਸਟਾ ਕੋਈ ਹੱਥ ਤੋਂ ਬੰਨੇ ਹਾਂਜੀ ਹਾਂ ਹਾਂ ਇੱਕ ਸੁਰਜੀਤ ਸਿੰਘ ਨਾਂ ਦਾ ਸ਼ਖਸ ਹੈ ਜਿਨੇ ਆਪਣੀ ਲੜਕੀ ਆਪਣੀ ਬੇਟੀ ਨੂੰ ਉਸਨੇ ਉਹਦੇ ਹੱਥ ਬੰਨੇ ਤੇ ਹੱਥ ਬਣ ਕੇ ਨਹਿਰ ਦੇ ਵਿੱਚ ਸਿੱਕਤਾ ਤੇ ਇੱਥੇ ਦੱਸਣਯੋਗ ਹੈ ਵੀ ਉਸਨੇ ਇਸ ਚੀਜ਼ ਦੀ ਵੀਡੀਓ ਵੀ ਬਣਾਈ ਤੇ ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਰਿਲੇਟਿਵਸ ਵੱਲੋਂ ਦੀ ਮਰਨ ਵਾਲੀ ਲੜਕੀ ਦੀ ਭੂਆ ਵੱਲੋਂ ਪਹਿਲਾ ਇਨਫੋਰਮੇਸ਼ਨ ਆਈ ਉਸ ਨੂੰ ਵੈਰੀਫਾਈ ਕੀਤਾ ਤਾਂ ਆ ਚੀਜ਼ ਪਤਾ ਲੱਗੀ ਤੇ ਇਮੀਡੀਏਟਲੀ ਪਾਰਟੀ ਸਾਡੀ ਐਂਡਿਸਪੈਚ ਕੀਤੀ ਹੈ ਇਥੋਂ ਤੇ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਤੇ ਜਿਹੜਾ ਇਸ ਨੇ ਆ ਬਹੁਤ ਹੀ ਖੌਫਨਾਕ ਇੱਕ ਐਕਟ ਕੀਤਾ ਜਿਹੜੇ ਆਪਣੀ ਹੀ ਬੱਚੀ ਨੂੰ ਜਦੋਂ ਦੀ ਉਹ ਨਹਿਰ ਦੇ ਵਿੱਚ ਸੁੱਟਦਾ ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਤੇ ਜਿਹੜੀ ਕਾਨੂੰਨੀ ਕਾਰਵਾਈ ਉਹ ਜਿਹੜਾ ਉਹ ਪੁੱਛ ਕੇ ਇਸ ਦੌਰਾਨ ਜਿਹੜਾ ਦੱਸ ਰਿਹਾ ਵੀ ਉਹ ਉਸ ਨੂੰ ਇਹ ਸ਼ੱਕ ਸੀਗਾ ਵੀ ਉਸੀ ਲੜਕੀ ਦੇ ਕੋਈ ਰਿਲੇਸ਼ਨਸ ਹੈ ਜਾਂ ਗਲਤ ਰਿਲੇਸ਼ਨਸ ਹੈਗੇ ਉਸ ਸ਼ੱਕ ਦੇ ਵਿੱਚ ਹੀ ਕਹਿੰਦਾ ਮੈਂ ਉਸ ਨੂੰ ਮਾਰਿਆ ਲੜਕੀ ਕਰੀਬ 19-20 ਸਾਲ ਦੀ ਫਰਮਾਨਾ ਦੱਸ ਕਹਿੰਦਾ ਸਰ ਹਾਂਜੀ ਕੇਸ ਜਿਸਟਰ ਹੋ ਗਿਆ ਮਰਡਰ ਦਾ ਕੇਸ ਜਿਸਟਰ ਹੋ ਗਿਆ ਤੇ ਉਹ ਰੈਸਟ ਕਰ ਲਿਆ ਸਰ ਡੈੱਡ ਬੋਡੀ ਮੇਰੀ ਸੀ ਨਹੀਂ